ਅਕਾਲ ਫਿਲਮ ਰਿਲੀਜ਼ ਹੋ ਚੁੱਕੀ ਹੈ ਤੇ ਸਪੈਸ਼ਲ ਸਕਰੀਨਿੰਗ ਅੱਜ ਸਿੱਖ ਜਥੇਬੰਦੀਆਂ ਦੇ ਲਈ ਕੀਤੀ ਗਈ, ਤਾਂ ਬਾਬਾ ਗੁਲਾਬ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਅਨਮਿਊਟ ਤੇ ਬਹੁਤ ਸਵਾਗਤ ਹੈ ਬਾਬਾ ਗੁਲਾਬ ਸਿੰਘ ਜੀ ਤੁਹਾਡਾ।
ਧੰਨਵਾਦ ਭੈਣ ਜੀ, ਬਹੁਤ ਧੰਨਵਾਦ ਜੀ।
ਕਿਸ ਤਰ੍ਹਾਂ ਦੀ ਲੱਗੀ ਅੱਜ ਫਿਲਮ ਰਿਲੀਜ਼ ਹੋ ਚੁੱਕੀ ਹੈ ਅਕਾਲ?
ਹਾਂਜੀ, ਇੱਕ ਇੱਕ ਪਲ ਬਹੁਤ ਸੋਹਣਾ ਲੱਗਿਆ ਤੇ ਜਦੋਂ ਜਦੋਂ ਜਿੱਦਾਂ ਜਿੱਦਾਂ ਫਿਲਮ ਅੱਗੇ ਵੱਧਦੀ ਸੀ, ਉਦਾਂ ਉਦਾਂ ਸਾਡੇ ਦਿਲ ਦੇ ਜਿਹੜੇ ਚਾਅ ਸੀ, ਵਲਵਲੇ ਸੀਗੇ, ਉਹ ਬਹੁਤ ਬਹੁਤ ਵਿਸ਼ਾਲ ਹੁੰਦੇ ਗਏ ਤੇ ਇੱਕ ਮਾਣ ਵੱਧਦਾ ਗਿਆ, ਇੱਕ ਮਾਣ ਮਹਿਸੂਸ ਹੁੰਦਾ ਗਿਆ ਵੀ ਅਸੀਂ ਸਿੱਖ ਧਰਮ ਦੇ ਵਾਰਸ ਹਾਂ, ਹਨਾ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਐਸਾ ਖਾਲਸਾ ਸਾਜਿਆ ਤੇ ਐਦਾਂ ਦੇ ਸਿੰਘ ਹੁੰਦੇ ਸੀ। ਤੁਸੀਂ ਦੇਖੋ, ਨਿੱਕੀ ਜਿਹੀ ਬੰਦੇ ਤੇ ਝਰੀਟ ਆਵੇ, ਨਿੱਕਾ ਜਿਹਾ ਦੁੱਖ ਦਾ ਸਮਾਂ ਆਵੇ, ਬੰਦੇ ਜ਼ਹਿਰਾਂ ਪੀਣ ਨੂੰ ਤਿਆਰ ਹੋ ਜਾਂਦੇ ਆ। ਤੇ ਜਦੋਂ ਤੁਸੀਂ ਫਿਲਮ ਦੇਖ ਕੇ ਆਉਂਦੇ ਹੋ, ਤੁਹਾਨੂੰ ਇਹ ਲੱਗਦਾ ਫਿਲਮ ਦੇਖ ਕੇ ਆ ਕੇ ਵੀ ਜੇ ਦੁੱਖਾਂ ਦਾ ਪਹਾੜ ਵੀ ਗਿਰ ਜੇ, ਉਹ ਘੋੜਿਆਂ ਦੀਆਂ ਕਾਠੀਆਂ ਤੇ ਰਹਿ ਕੇ, ਭੁੱਖੇ ਰਹਿ ਕੇ, ਭੁੱਖ ਕੱਟ ਕੇ, ਤੇ ਫਿਰ ਵੀ ਉਹ ਗੁਰੂ ਸਾਹਿਬ ਜੀ ਦਾ ਚੜ੍ਹਦੀ ਕਲਾ ਸ਼ੁਕਰਾਨਾ ਕਰਦੇ ਰਹੇ। ਅੱਜ ਕੱਲ੍ਹ ਸਾਡੇ ਕੋਲ ਸਾਰੀਆਂ ਸਹੂਲਤਾਂ ਨੇ, ਧੀਆਂ ਪੁੱਤ ਸਹੀ ਨੇ, ਘਰ ਦਿੱਤੇ ਨੇ ਰਹਿਣ ਵਾਸਤੇ, ਗੱਡੀਆਂ ਨੇ, ਏਸੀ ਨੇ, ਹਵਾ ਪੱਖੇ, ਸਭ ਕੁਛ ਆ, ਪਰ ਅੱਜ ਸਾਡੇ ਕੋਲ ਹੌਸਲਾ ਹੈ ਨਹੀਂ। ਤੇ ਸਾਨੂੰ ਇਹ ਫਿਲਮ ਹੌਸਲਾ ਵੀ ਦਿੰਦੀ ਆ, ਮੋਟੀਵੇਟ ਵੀ ਕਰਦੀ ਆ, ਤੁਸੀਂ ਖਾਲਸੇ ਹੋ ਤੇ ਖਾਲਸੇ ਬਣ ਕੇ ਰਹੋ।
ਸਿੰਘ ਨਾ ਝੁਕਣਗੇ ਨਾ ਰੁਕਣਗੇ ਦਰਸਾਉਂਦੀ ਹੈ ਫਿਲਮ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਬਹੁਤ ਬਹੁਤ ਚੜ੍ਹਦੀ ਕਲਾ ਵਾਲੀ ਫਿਲਮ ਬਣਾਈ ਹੈ, ਬਹੁਤ ਚੜ੍ਹਦੀ ਕਲਾ ਵਾਲੀ।
ਤੇ ਜਿਸ ਤਰ੍ਹਾਂ ਬੱਚਿਆਂ ਨੇ ਰੋਲ ਪਲੇ ਕੀਤਾ ਹੈ, ਗਿੱਪੀ ਗਰੇਵਾਲ ਦੇ ਤਿੰਨੇ ਪੁੱਤਰ ਇਸ ਫਿਲਮ ਵਿੱਚ ਤੁਸੀਂ ਵੇਖੇ, ਅਲੱਗ-ਅਲੱਗ ਉਹਨਾਂ ਦੇ ਕਿਰਦਾਰ ਵੇਖੇ, ਤਾਂ ਉਹਨਾਂ ਬਾਰੇ ਕੀ?
ਬਹੁਤ ਖੁਸ਼ੀ ਦੀ ਗੱਲ ਆ ਵੀ 1.5 ਸਾਲ ਬੱਚਿਆਂ ਨੇ ਤਿਆਰੀ ਕੀਤੀ ਹੈ। ਪਹਿਲਾਂ ਗੱਤਕਾ ਸਿੱਖਿਆ ਉਹਨਾਂ ਨੇ ਮੇਨ ਕੋਚ ਰੱਖ ਕੇ ਇੱਕ, ਹਨਾ, ਤੇ ਫਿਰ ਜਿਹੜਾ ਯੂਥ ਆ, ਨੌਜਵਾਨ ਜਿਹੜਾ, ਜਦੋਂ ਉਹ ਦੇਖਣਗੇ ਫਿਲਮ, ਮਾਪੇ ਜਿਹੜੇ ਜਿਹੜੇ ਮਾਤਾ ਪਿਤਾ ਨੇ ਆਪਣੇ ਬੱਚਿਆਂ ਨੂੰ ਚਿੱਟੇ ਵਰਗੇ ਨਸ਼ੇ ਤੋਂ ਜਾਂ ਹੋਰ ਐਰਾ ਵਗੈਰਾ ਨਸ਼ਿਆਂ ਤੋਂ ਬਚਾ ਕੇ ਰੱਖਣਾ, ਤੇ ਆਪਣੇ ਬੱਚਿਆਂ ਨੂੰ ਜਦੋਂ ਫਿਲਮ ਦਿਖਾਉਣਗੇ ਤਾਂ ਬੱਚੇ ਇਹਨਾਂ ਬੱਚਿਆਂ ਦੀ ਰੀਸ ਕਰਕੇ ਸਿੰਘ ਸਜਣਗੇ, ਹਨਾ ਜੀ, ਵੀ ਸਿੱਖ ਕੌਮ, ਖਾਲਸੇ ਸਰਦਾਰ ਨਿੱਕੇ ਤੋਂ ਲੈ ਕੇ ਵੱਡੇ ਤੱਕ, ਛੋਟੇ ਤੋਂ ਲੈ ਕੇ ਵੱਡੇ ਤੱਕ ਇਦਾਂ ਦੇ ਹੁੰਦੇ ਆ ਇਹ, ਤਾਂ ਉਹ ਪ੍ਰਭਾਵ ਬੋਲਣਗੇ।
ਸਿੰਘਣੀਆਂ ਦੇ ਕਿਰਦਾਰ ਬਾਰੇ ਕੀ ਕਹੋਗੇ?
ਸਿੰਘਣੀਆਂ ਵੀ ਜਦੋਂ ਦੇਖਣਗੀਆਂ ਤੇ ਆਪਣੇ ਆਪ 'ਚ ਮਾਣ ਮਹਿਸੂਸ ਕਰਨਗੀਆਂ ਵੀ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੰਨਾ ਨਵਾਜਿਆ, ਐਡਾ ਪਿਆਰ ਦਿੱਤਾ, ਹਨਾ। ਤੇ ਜਿੱਥੇ ਸਿੰਘਾਂ ਦੀ ਤਲਵਾਰ ਚੱਲਦੀ ਹੈ, ਸਿੰਘਣੀਆਂ ਵੀ ਪਿੱਛੇ ਨਹੀਂ ਹੈਗੀਆਂ ਉੱਥੇ, ਤੇ ਇੱਕ ਇੱਕ ਸਿੰਘਣੀ ਵੀ ਇਹਨਾਂ ਦੀ 1.25 ਲੱਖ ਦਾ ਮੁਕਾਬਲਾ ਕਰਦੀ ਆ।
ਜਿਹੜੇ ਵਿਰੋਧ ਕਰ ਰਹੇ ਨੇ ਉਹਨਾਂ ਲਈ ਕੀ ਮੈਸੇਜ?
ਉਹਨਾਂ ਨੂੰ ਬੇਨਤੀ ਕਰੂੰਗਾ ਵੀ ਇੱਕ ਵਾਰੀ ਆ ਕੇ ਫਿਲਮ ਦੇਖਣ ਜ਼ਰੂਰ ਜੀ। ਜਿੰਨੇ ਵੀ ਸਾਡੇ ਬੰਦੇ ਵਿਰੋਧ ਕਰਦੇ ਆ, ਸਾਡੇ ਸਿੱਖ ਭਰਾ ਨੇ ਉਹ, ਤੇ ਜਦੋਂ ਉਹਨਾਂ ਨੂੰ ਕੋਈ ਲੱਗਦਾ ਤਾਂ ਆ ਕੇ ਦੱਸਣ ਤੇ ਸੁਝਾਅ ਦੇਣ। ਕੋਈ ਵੀ ਬੰਦਾ ਕਦੇ ਵੀ ਸੰਪੂਰਨ ਨਹੀਂ ਹੁੰਦਾ ਹੈਗਾ, ਹਨਾ। ਜ਼ਿੰਦਗੀ 'ਚ ਬਹੁਤ ਸਾਰੀਆਂ ਗਲਤੀਆਂ ਹੁੰਦੀਆਂ ਨੇ, ਬਹੁਤ ਸਾਰੀਆਂ ਘਾਟਾਂ ਰਹਿ ਜਾਂਦੀਆਂ ਨੇ, ਜਿਹੜੀਆਂ ਇਹ 'ਚ ਗਲਤੀਆਂ ਹੋ ਗਈਆਂ, ਅਗਲੀ ਵਾਰ ਸੁਧਾਰ ਕਰਨਗੇ।
ਇਸ ਫਿਲਮ ਦਾ ਨਾਂ ਹੀ ਹੈ ਜਿਵੇਂ ਅਕਾਲ, ਜਿਸ ਦਾ ਨਾ ਕੋਈ ਅੰਤ, ਜਿਸ ਦਾ ਨਾ ਕੋਈ ਕਾਲ, ਜਿਸ ਤੋਂ ਨਾ ਕੋਈ ਜਿੱਤ ਸਕਦਾ। ਤੇ ਫਿਲਮ ਵਿੱਚ ਗਿੱਪੀ ਗਰੇਵਾਲ ਨੇ ਅਕਾਲ ਸਿੰਘ ਦਾ ਕਿਰਦਾਰ ਨਿਭਾਇਆ। ਗਿੱਪੀ ਗਰੇਵਾਲ ਦੇ ਕਿਰਦਾਰ ਬਾਰੇ ਕੀ ਕਹੋਗੇ? ਤੇ ਜਿਵੇਂ ਅਕਾਲ ਦਾ ਮਤਲਬ ਹੀ ਹੈ, ਉਹ ਵਾਕਈ ਇਸ ਫਿਲਮ ਵਿੱਚ ਤੁਹਾਨੂੰ ਨਜ਼ਰ ਆਇਆ?
ਬਿਲਕੁਲ ਜੀ ਬਿਲਕੁਲ, ਬਹੁਤ ਬਹੁਤ ਸੱਚੇ ਪਾਤਸ਼ਾਹ ਜੀ ਦੀ ਮਿਹਰ ਹੋਈ ਆ। ਤੇ ਇੱਕ ਸਿੰਘ ਜਦੋਂ ਅਕਾਲ ਪੁਰਖ ਵਾਹਿਗੁਰੂ ਨਾਲ ਜੁੜਦਾ ਨਿਰੰਕਾਰ ਦੀ ਹੋਂਦ ਨੂੰ ਮਾਣਦਾ, ਨਿਰੰਕਾਰ 'ਚ ਆਪਣੇ ਆਪ ਨੂੰ ਅਭੇਦ ਕਰਦਾ ਤੇ ਅਕਾਲ ਦਾ ਨਾਮ ਜਪਦਾ ਜਪਦਾ ਆਪ ਹੀ ਅਕਾਲ ਹੋ ਜਾਂਦਾ। ਤੇ ਇਸੇ ਕਰਕੇ ਨਾ ਉਹਦੀ ਮੌਤ ਆ ਤੇ ਨਾ ਉਹਦਾ ਜਨਮ ਆ। ਅਕਾਲ ਤਾਂ ਹਮੇਸ਼ਾ ਅਕਾਲ ਹੀ ਆ।
ਬਹੁਤ ਸ਼ੁਕਰੀਆ ਅਨੂ ਨਾਲ ਜੁੜਨ ਦੇ ਲਈ। ਤਾਂ ਸਭ ਕੁਝ ਭਾਵੇਂ ਖਤਮ ਹੋ ਜਾਵੇ, ਅਕਾਲ ਹਮੇਸ਼ਾ ਰਹੇਗਾ, ਇਹ ਮੈਸੇਜ ਦਿੰਦੀ ਹੈ ਇਹ ਫਿਲਮ। ਤੇ ਜੋ ਵੀ ਦਰਸ਼ਕ ਇੱਥੇ ਦੇਖਣ ਆਏ, ਖਾਸ ਤੌਰ ਤੇ ਜਿਵੇਂ ਸਿੱਖ ਜਥੇਬੰਦੀਆਂ ਦੇ ਲਈ ਇਸ ਦੀ ਸਕਰੀਨਿੰਗ ਕੀਤੀ ਗਈ ਸੀ, ਉਹ ਇਸ ਫਿਲਮ ਦੀ ਸ਼ਲਾਘਾ ਕਰਦੇ ਹੋਏ ਇਸ ਫਿਲਮ ਨੂੰ ਦੇਖਣ ਲਈ ਤੁਸੀਂ ਸਾਰੇ ਜ਼ਰੂਰ ਆਓ, ਇਹ ਅਪੀਲ ਕਰਦੇ ਹੋਏ ਨਜ਼ਰ ਆਏ।